ਜਦੋਂ ਦੂਰ ਦੁਰਾਡਿਓਂ ਆਈਆਂ ਹੋਈਆਂ ਸੰਗਤਾਂ ਸਾਰਾਗੜ੍ਹੀ ਸਰਾਂ ਦੇ ਵਿੱਚ ਕਮਰਾ ਬੁੱਕ ਕਰਵਾਉਂਦੀਆਂ ਨੇ, ਤਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਸੰਗਤਾਂ ਦੇ ਨਾਲ ਫਰੋਡ ਹੋ ਰਿਹਾ।
ਕਿਸੇ ਨੇ ਜਾਅਲੀ ਵੈਬਸਾਈਟ ਤਿਆਰ ਕੀਤੀ ਹੈ ਸਾਰਾਗੜ੍ਹੀ ਹੋਟਲ ਦੇ ਨਾਂ 'ਤੇ ਅਤੇ ਉਹ ਸੰਗਤਾਂ ਨੂੰ ਗੁੰਮਰਾਹ ਕਰ ਰਿਹਾ ਹੈ। ਲੰਮੇ ਸਮੇਂ ਤੋਂ ਹੈਕਰ ਨੇ ਜਾਅਲੀ ਵੈਬਸਾਈਟ ਤਿਆਰ ਕੀਤੀ ਹੈ, ਉਹ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਆ ਸੰਗਤਾਂ ਦੇ ਨਾਲ ਫਰਾਡ ਕਰ ਰਿਹਾ ਹੈ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਇਹ ਲੱਖਾਂ ਹੀ ਸੰਗਤਾਂ ਦੇ ਨਾਲ ਇਹ ਫਰਾਡ ਹੋਇਆ ਹੈ। ਅਜੇ ਤੱਕ ਇਹ ਬੰਦੇ ਟਰੇਸ ਕਿਉਂ ਨਹੀਂ ਕੀਤੇ ਜਾ ਰਹੇ?
ਜੇਕਰ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਕਰਵਾਉਣੀ ਹੋਏ, ਕੀ ਪ੍ਰੋਸੈਸ ਹੈ ਪੂਰਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਉਹਨਾਂ ਦੀ ਵੈਬਸਾਈਟ ਜਿਹੜੀ ਆ www.sgpcsarain.com, ਇਹਦੇ 'ਤੇ ਹੀ ਬੁਕਿੰਗ ਕਰਾਉਣ। ਸਿੱਧੇ ਹੀ ਜਿਹੜੇ ਅਕਾਊਂਟ ਦੇ ਵਿੱਚ ਸੰਗਤਾਂ ਦੇ ਪੈਸੇ ਜਾਂਦੇ ਹਨ। ਸਾਡੇ ਵੱਲੋਂ ਕੋਈ ਵੀ ਜਿਹੜੀ ਆ ਅੱਗੋਂ ਕਿਸੇ ਦੇ ਨਾਲ ਸਵਾਲ ਜਵਾਬ ਨਹੀਂ ਕੀਤਾ ਜਾਂਦਾ। ਉਹ ਸਿੱਧੇ ਔਨਲਾਈਨ ਹੀ ਜਿਹੜੇ ਆ ਅਕਾਊਂਟ ਦੇ ਵਿੱਚ ਪੈਸੇ ਜਾਂਦੇ ਹਨ। ਜਿਨ੍ਹਾਂ ਦੀ ਬੁਕਿੰਗ ਹੋ ਗਈ, ਉਹ ਜਿਹੜੀ ਆ ਯੈਸ ਹੋ ਜਾਂਦੀ ਹੈ। ਜਿਹਦੀ ਜਦੋਂ ਬੁਕਿੰਗ ਨਹੀਂ ਹੋਣੀ, ਉਹ ਜਿਹੜੀ ਆ ਅਕਾਊਂਟ 'ਚ ਕੋਈ ਵੀ ਰਾਸ਼ੀ ਨਹੀਂ ਕੱਟੀ ਜਾਂਦੀ।
ਹਰਿਮੰਦਰ ਸਾਹਿਬ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ ਸ਼ਰਧਾਲੂ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ, ਮਗਰ ਜਦੋਂ ਦੂਰ ਦੁਰਾਡਿਓਂ ਆਈਆਂ ਹੋਈਆਂ ਸੰਗਤਾਂ ਸਾਰਾਗੜ੍ਹੀ ਸਰਾਂ ਦੇ ਵਿੱਚ ਕਮਰਾ ਬੁੱਕ ਕਰਵਾਉਂਦੀਆਂ ਨੇ, ਤਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਸੰਗਤਾਂ ਦੇ ਨਾਲ ਫਰੋਡ ਹੋ ਰਿਹਾ, ਫੇਕ ਵੈਬਸਾਈਟ ਤੋਂ ਕਮਰਾ ਬੁੱਕ ਕਰਵਾਇਆ ਜਾ ਰਿਹਾ। ਇਸ ਤੋਂ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਅੰਮ੍ਰਿਤਸਰ ਤੋਂ ਸਾਰਾਗੜ੍ਹੀ ਸਰਾਂ ਦੇ ਸੁਪਰਵਾਈਜ਼ਰ ਰਣਜੀਤ ਸਿੰਘ ਪੋਮਾ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਪੋਮਾ ਸਾਹਿਬ ਕੋ ਵਧੇਰੇ ਜਾਣਕਾਰੀ ਲਈ। ਪੋਮਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੋਮਾ ਸਾਹਿਬ, ਦੇਖਣ ਨੂੰ ਮਿਲ ਰਿਹਾ ਇਹਨਾਂ ਦਿਨਾਂ ਦੇ ਵਿੱਚ ਸਾਰਾਗੜ੍ਹੀ ਸਰਾਂ ਦੇ ਨਾਂ ਤੇ ਇੱਕ ਫੇਕ ਵੈਬਸਾਈਟ ਬਣੀ ਹੋਈ ਹੈ, ਉਸ ਦੇ ਨਾਲ ਜਿਹੜੇ ਸੰਗਤਾਂ ਦੇ ਨਾਲ ਜਿਹੜਾ ਫਰੋਡ ਹੋ ਰਿਹਾ, ਕੀ ਮਾਮਲਾ ਕੀ ਹੈ ਸਰ?
ਪਿਛਲੇ ਦਿਨੀ ਸਾਰਾਗੜ੍ਹੀ ਨਿਵਾਸ ਦੇ ਨਾਂ 'ਤੇ ਜਿਹੜੀ ਆ ਕਿਸੇ ਨੇ ਜਾਅਲੀ ਵੈਬਸਾਈਟ ਤਿਆਰ ਕੀਤੀ ਹੈ ਸਾਰਾਗੜ੍ਹੀ ਹੋਟਲ ਦੇ ਨਾਂ 'ਤੇ, ਅਤੇ ਉਹ ਸੰਗਤਾਂ ਨੂੰ ਗੁੰਮਰਾਹ ਵੈਬਸਾਈਟ ਬਣਾ ਕੇ ਜਿਹੜੀ ਆ ਕਰ ਰਿਹਾ ਹੈ ਕਿ ਮੇਰਾ ਹੋਟਲ ਹੈ, ਆਪ ਨੇ 2 ਬੈੱਡ ਵਾਲਾ ਕਮਰਾ, 4 ਬੈੱਡ ਵਾਲਾ, 6 ਬੈੱਡ ਵਾਲਾ ਕਮਰਾ ਕਿਹੜਾ ਪ੍ਰੋਵਾਈਡ ਕਰਨਾ ਹੈ। ਪਰ ਨਾ ਤਾਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਨਾ ਤਾਂ ਸਾਰਾਗੜ੍ਹੀ ਹੋਟਲ ਹੈ। ਸਿਰਫ ਸਾਰਾਗੜ੍ਹੀ ਨਿਵਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ 9 ਮੰਜ਼ਲੀ ਜਿਹੜਾ ਸਾਰਾਗੜ੍ਹੀ ਨਿਵਾਸ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ 238 ਦੇ ਕਰੀਬ ਕਮਰੇ ਹਨ। 226 ਕਮਰੇ ਜਿਹੜੇ ਆ 999 ਰੁਪਈਏ ਇੱਕ ਕਮਰੇ ਦਾ ਰੇਟ ਹੈ ਅਤੇ 12 ਸਵੀਟ ਰੂਮ ਹੈ, ਜਿਹਦਾ 1600 ਰੁਪਈਆ ਕਿਰਾਇਆ ਹੈ। ਇਸ ਤੋਂ ਇਲਾਵਾ ਜਿਹੜੀ ਆ ਹੋਰ ਕੋਈ ਜਿਹੜੀ ਹੈ ਇੱਥੇ ਕੋਈ ਜਿਹੜੀ ਹੈ ਕਿਰਾਇਆ ਨਹੀਂ ਹੈ। ਦੋ ਹੀ ਕਿਰਾਏ ਹਨ, 999 ਅਤੇ ਸਵੀਟ ਰੂਮ ਦਾ 1600 ਰੁਪਈਆ। ਅਤੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਹੈਕਰ ਨੇ ਜਾਅਲੀ ਵੈਬਸਾਈਟ ਤਿਆਰ ਕੀਤੀ ਹੈ, ਉਹ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਆ ਸੰਗਤਾਂ ਦੇ ਨਾਲ ਫਰਾਡ ਕਰ ਰਿਹਾ ਹੈ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਜਿਹੜੀ ਆ www.sgpcsarai.com SGPC ਦੇ ਨਾਂ 'ਤੇ ਹੀ ਜਿਹੜੀ ਆ ਵੈਬਸਾਈਟ ਹੈ ਅਤੇ ਸੰਗਤਾਂ ਜੋ ਨਕਲੀ ਵੈਬਸਾਈਟ ਤੋਂ ਬਚਣ ਅਤੇ SGPC ਸਰਾਂ ਦੇ ਨਾਂ 'ਤੇ ਹੀ ਜਿਹੜੀ ਆ ਸਾਰਾਗੜ੍ਹੀ ਨਾਂ 'ਤੇ ਜਿਹੜੀ ਆ ਬੁਕਿੰਗ ਕਰਨ, ਤਾਂ ਜੋ ਕਿ ਸੰਗਤਾਂ ਦੇ ਨਾਲ ਜਿਹੜੀ ਆ ਧੋਖਾ ਫਰਾਡ ਨਾ ਹੋ ਸਕੇ।
ਬਾਬਾ ਸਾਹਿਬ, ਹੁਣ ਤੱਕ ਕਿੰਨੇ ਕੁ ਸ਼ਰਧਾਲੂਆਂ ਨਾਲ ਜਿਹੜਾ ਫਰੋਡ ਹੋ ਚੁੱਕਿਆ ਤੇ ਜਦੋਂ ਤੁਹਾਡੇ ਕੋਲ ਪਹੁੰਚਦੇ ਆ, ਤੁਹਾਡੇ ਵੱਲੋਂ ਕੀ ਆਸ਼ਵਾਸਨ ਦਵਾਇਆ ਜਾਂਦਾ?
ਹੁਣ ਤੱਕ 125 ਦੇ ਕਰੀਬ ਜਿਹੜੇ ਆ ਮਾਮਲੇ ਰਿਟਰਨ ਜਿਹੜੇ ਆ ਸਾਡੇ ਕੋਲ ਜਿਹੜੇ ਆ ਪਹੁੰਚੇ ਹੋਏ ਹਨ ਕਿ ਸਾਡੇ ਦੇ ਨਾਲ ਜਿਹੜੀ ਆ ਅਸੀਂ ਸਾਰਾਗੜ੍ਹੀ ਨਿਵਾਸ ਦੇ ਨਾਂ 'ਤੇ ਬੁਕਿੰਗ ਕਰਵਾਈ ਸੀ ਅਤੇ ਜਦੋਂ ਆਪਣਾ ਉਹ ਮੋਬਾਇਲ ਦਿਖਾਲਦੇ ਹਨ ਅਤੇ ਉਹਨਾਂ ਨੂੰ ਇੱਥੇ ਆਣ ਕੇ ਪਤਾ ਲੱਗਦਾ ਕਿ ਸਾਡੇ ਨਾਲ ਫਰਾਡ ਹੋਇਆ ਹੈ, ਕਿ ਉਹ ਜਿਹੜਾ ਅਸੀਂ ਉਹਦੀ ਰਿਟਰਨ ਕੰਪਲੇਂਟਾਂ ਜਿਹੜੀਆਂ 24-25 ਲੱਖ ਦੇ ਜਿਹੜੇ ਫਰਾਡ ਹੋਇਆ ਹੈ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਸਰਾਵਾਂ ਮੈਨੇਜਰ ਸਾਹਿਬ ਵੱਲੋਂ ਵਫਦ ਤੌਰ 'ਤੇ ਪੁਲਿਸ ਕਮਿਸ਼ਨਰ ਨੂੰ ਦਿੱਤੀਆਂ ਗਈਆਂ ਹਨ। ਅਜੇ ਤੱਕ ਉਸ ਕੰਪਲੇਂਟ ਦਾ ਕੋਈ ਵੀ ਹੱਲ ਨਹੀਂ ਨਿਕਲਿਆ। 2-4 ਵਾਰੀ ਰਿਮਾਂਡ ਵੀ ਕਰਾਇਆ ਗਿਆ ਅਤੇ ਹੁਣ ਜਿਹੜੀ ਇਹ ਵੈਬਸਾਈਟ ਸਾਰਾਗੜ੍ਹੀ ਹੋਟਲ ਦੇ ਨਾਂ 'ਤੇ ਜਿਹੜੀ ਆ ਬਣੀ ਹੋਈ ਸੀ, ਜਿਹੜੇ ਫਰਾਡ ਕੀਤੇ ਹੋਏ ਹਨ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਟਰਨੈਟ ਵਿਭਾਗ ਦੇ ਇੰਚਾਰਜ ਨੇ ਉਹ ਜਿਹੜੀ ਹੈਂਗ ਕਰ ਦਿੱਤੀ ਗਈ ਹੈ, ਪਰ ਪੁਲਿਸ ਕਮਿਸ਼ਨ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਪੁਲਿਸ ਕਮਿਸ਼ਨ ਨੂੰ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਲੱਖਾਂ ਹੀ ਸੰਗਤਾਂ ਦੇ ਨਾਲ ਇਹ ਫਰਾਡ ਹੋਇਆ ਹੈ, ਅਜੇ ਤੱਕ ਇਹ ਬੰਦੇ ਟਰੇਸ ਕਿਉਂ ਨਹੀਂ ਕੀਤੇ ਜਾ ਰਹੇ, ਅਤੇ ਤਾਂ ਜੋ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਆ ਸਾਰਾਗੜ੍ਹੀ ਨਿਵਾਸ ਦੇ ਨਾਂ 'ਤੇ ਕੋਈ ਹੋਰ ਵੈਬਸਾਈਟ ਜਿਹੜੀ ਨਕਲੀ ਤਿਆਰ ਹੋ ਸਕਦੀ ਹੈ, ਆਉਣ ਵਾਲੇ ਸਮੇਂ ਸੰਗਤਾਂ ਦੇ ਨਾਲ ਹੋਰ ਫਰਾਡ ਹੋ ਸਕਦਾ ਹੈ, ਤਾਂ ਜੋ ਕਿ ਪਹਿਲ ਦੇ ਆਧਾਰ 'ਤੇ ਜਿਹੜੀ ਆ ਸਾਰਾਗੜ੍ਹੀ ਨਿਵਾਸ ਦੇ ਨਾਂ 'ਤੇ ਜਿਹੜੀ ਆ ਕਮਰੇ ਦੇ ਜਿਹੜੀ ਆ 25 ਲੱਖ ਦੇ ਕਰੀਬ ਫਰੋਡ ਹੋਇਆ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਗ੍ਰਿਫਤਾਰ ਕਰਕੇ ਜਿਹੜੀ ਆ ਰਾਸ਼ੀ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੈ ਉਹਨਾਂ ਦੇ ਖਾਤਿਆਂ 'ਚ ਜਿਹੜੀ ਆ ਪਾਈ ਜਾਵੇ, ਤਾਂ ਜੋ ਕਿ ਸੰਗਤਾਂ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਜਿਹੜੀ ਆ ਕੋਈ ਇਹੋ ਜਿਹੀ ਠੱਗੀ ਨਾ ਵੱਜ ਸਕੇ। ਪਹਿਲ ਦੇ ਆਧਾਰ 'ਤੇ ਪੱਕੇ ਤੌਰ 'ਤੇ ਜਿਹੜੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਬਾਬਾ ਸਾਹਿਬ, ਰੋਜ਼ ਦੀ ਗੱਲ ਕਰੀਏ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਆ। ਜੇਕਰ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਕਰਵਾਉਣੀ ਹੋਏ, ਕੀ ਪ੍ਰੋਸੈਸ ਹੈ ਪੂਰਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਉਹਨਾਂ ਦੀ ਵੈਬਸਾਈਟ ਜਿਹੜੀ ਆ www.sgpcsarai.com, ਇਹਦੇ 'ਤੇ ਹੀ ਬੁਕਿੰਗ ਕਰਾਉਣ ਅਤੇ ਸਿੱਧੇ ਹੀ ਜਿਹੜੇ ਅਕਾਊਂਟ ਦੇ ਵਿੱਚ ਸੰਗਤਾਂ ਦੇ ਪੈਸੇ ਜਾਂਦੇ ਹਨ। ਸਾਡੇ ਵੱਲੋਂ ਕੋਈ ਵੀ ਜਿਹੜੀ ਆ ਅੱਗੋਂ ਕਿਸੇ ਦੇ ਨਾਲ ਸਵਾਲ ਜਵਾਬ ਨਹੀਂ ਕੀਤਾ ਜਾਂਦਾ, ਉਹ ਸਿੱਧੇ ਔਨਲਾਈਨ ਹੀ ਜਿਹੜੇ ਆ ਅਕਾਊਂਟ ਦੇ ਵਿੱਚ ਪੈਸੇ ਜਾਂਦੇ ਹਨ। ਜਿਨ੍ਹਾਂ ਦੀ ਬੁਕਿੰਗ ਹੋ ਗਈ ਉਹ ਜਿਹੜੀ ਆ ਯੈਸ ਹੋ ਜਾਂਦੀ ਹੈ, ਜਿਹਦੀ ਜਦੋਂ ਬੁਕਿੰਗ ਨਹੀਂ ਹੋਣੀ ਉਹ ਜਿਹੜੀ ਆ ਅਕਾਊਂਟ 'ਚ ਕੋਈ ਵੀ ਰਾਸ਼ੀ ਨਹੀਂ ਕੱਟੀ ਜਾਂਦੀ।
ਆਏ ਦਿਨ ਹੀ ਦੇਖਦੇ ਹਾਂ ਫਰੋਡ ਹੁੰਦੇ, ਤੁਸੀਂ ਪ੍ਰਸ਼ਾਸਨ ਨੂੰ ਕੀ ਗੁਹਾਰ ਲਗਾਉਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ?
ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹਨ ਅਤੇ ਆਉਣ ਵਾਲੇ ਸਮੇਂ ਵੀ ਜਿਹੜੀਆਂ ਪਹੁੰਚਦੀਆਂ ਰਹਿਣੀਆਂ ਹਨ, ਅਤੇ ਇਹੋ ਜਿਹੇ ਹੈਂਕਰਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਸੰਗਤਾਂ ਦੇ ਨਾਲ ਜਿਹੜੀ ਆ ਕੋਈ ਵੀ ਫਰੋਡ ਨਾ ਹੋ ਸਕੇ, ਸੰਗਤਾਂ ਦੀ ਸ਼ਰਧਾ ਭਾਵਨਾ ਨੂੰ ਸੱਟ ਨਾ ਵੱਜ ਸਕੇ। ਇਹੋ ਹੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ 'ਤੇ ਇਹਨਾਂ ਹੈਂਕਰਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਅਮਲੀ ਜਾਮਾ ਪਾਇਆ ਜਾਵੇ।
ਬਿਲਕੁਲ, ਇਹ ਸਨ ਰਣਜੀਤ ਸਿੰਘ ਪੋਮਾ, ਜੋ ਕਿ ਸਾਰਾਗੜ੍ਹੀ ਸਰਾਂ ਦੇ ਸੁਪਰਵਾਈਜ਼ਰ ਨੇ। ਉਹਨਾਂ ਵੱਲੋਂ ਇੱਕ ਵੈਬਸਾਈਟ ਦੱਸੀ ਗਈ ਹੈ ਕਿ ਈਮੇਲ ਵੀ ਹੈ sgpcsarai.com, gmail.com ਤੇ ਆਨਲਾਈਨ ਬੁਕਿੰਗ ਜੇ ਕਰਵਾਉਣੀ ਹੋਵੇ ਤਾਂ www.sgpcsarai.com official website ਹੈ ਸਾਰਾਗੜ੍ਹੀ ਸਰਾਂ ਦੀ। ਜੋ ਵੀ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦਾ ਹੈ, ਤਾਂ ਜੇਕਰ ਬੁਕਿੰਗ ਕਰਵਾਉਣੀ ਤਾਂ ਇਸ ਵੈਬਸਾਈਟ ਤੇ ਕਰਵਾਓ। ਜੇਕਰ ਕਿਸੇ ਹੋਰ ਵੈਬਸਾਈਟ ਤੇ ਤੁਸੀਂ ਬੁਕਿੰਗ ਕਰਵਾਉਂਦੇ ਤੇ ਤਾਂ ਉਹ ਫੇਕ ਹੋਵੇਗੀ। ਤੇ ਇਹ ਸਨ ਰਣਜੀਤ ਸਿੰਘ ਪੋਮਾ, ਜਿਨ੍ਹਾਂ ਨੇ ਜਾਣਕਾਰੀ ਸਾਨੂੰ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਦੀ ਦਿੱਤੀ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਲਓ ਜੀ, ਹੋ ਜਾਓ ਤਿਆਰ, ਆ ਗਿਆ ਬੱਚਿਆਂ ਦਾ ਖੇਡ ਕੈਂਪ।
ਜੀ ਹਾਂ, 6 ਜੁਲਾਈ ਦਿਨ ਸ਼ਨੀਵਾਰ ਸ਼ਾਮ 5 ਵਜੇ ਅਰਦਾਸ ਨਾਲ ਹੋਏਗਾ ਸ਼ੁਭਾਰੰਭ।
ਹਰ ਸ਼ਨੀਵਾਰ ਤੇ ਐਤਵਾਰ ਸ਼ਾਮੀ 5 ਤੋਂ 7 ਵਜੇ ਤੱਕ ਕੋਈ ਫੀਸ ਨਹੀਂ, ਫ੍ਰੀ ਖੇਡ ਕਿੱਟਾਂ ਤੇ ਰਿਫਰੈਸ਼ਮੈਂਟ ਵੀ ਮਿਲੇਗੀ।
ਬਜ਼ੁਰਗਾਂ ਵਾਸਤੇ ਸੈਰ ਤੇ ਯੋਗਾ ਕਸਰਤ 6 ਤੋਂ 7 ਵਜੇ ਤੱਕ।
ਸਿੱਖਸ ਆਫ ਸਿਆਟਲ ਤੇ ਸਮੂਹ ਪੰਜਾਬੀ ਭਾਈਚਾਰੇ ਵੱਲੋਂ ਆਪਣੀਆਂ ਖੇਡਾਂ ਤੇ ਵਿਰਸੇ ਨਾਲ ਜੋੜਨ ਦਾ ਇੱਕ ਨਿਵੇਕਲਾ ਕਦਮ, ਤਾਂ ਫਿਰ ਹੁੰਮ ਹੁਮਾ ਕੇ ਪਹੁੰਚਿਓ 14ਵੇਂ ਬੱਚਿਆਂ ਦੇ ਖੇਡ ਮੇਲੇ ਤੇ।
Wilson Playfields, Kent, WA 13028, South East 251 Street, Kent, WA 98030।
ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਗੁਰਚਰਨ ਸਿੰਘ ਢਿੱਲੋਂ 216 412 1559, ਗੁਰਦੀਪ ਸਿੰਘ ਸਿੱਧੂ 206 697 8155।
ਤਾਂ ਫਿਰ ਜ਼ਰੂਰ ਪਹੁੰਚਿਓ 14th Children Summer Sports Camp.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.